ਵੀ ਅਸੀਂ ਨਾਨੀ ਘਰੇ ਆਉਣਾ ਨਾ, ਸਾਡੇ ਤਾਂ ਪੱਕਾ ਹੀ ਹੁੰਦਾ ਗਾ ਸ਼ਾਮ ਨੂੰ ਕਿ ਉਹ ਵਾਲੀ ਜਿਹੜੀ ਦੁਕਾਨ ਹੈ ਨਾ, ਉੱਥੇ ਚੀਜ਼ ਲੈ ਕੇ ਆਉਣੀ ਨਾ। ਰੋਜ਼ ਹੀ ਅਸੀਂ ਸ਼ਾਮ ਨੂੰ ਰੇਨੂ ਮਾਸੀ ਹੋਰਾਂ ਨੂੰ ਤਾਂ ਰੋਜ਼ ਹੀ ਰੋਜ਼ ਹੀ ਮਤਲਬ ਅਸੀਂ 100-100 ਰੁਪਏ ਜਿਹੜੇ ਹੈਗੇ ਖਰਚ ਦਿੰਦੇ ਹੁੰਦੇ ਸੀ। ਕਈ ਵਾਰੀ ਮਾਮੂ ਵੀ ਲਿਆ ਦਿੰਦੇ ਸੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਸ਼ੁਰੂ ਕਰਦੇ ਹਾਂ ਅੱਜ ਦਾ ਵਲੌਗ। ਤੇ ਅੱਜ ਦਾ ਸਾਡਾ ਲਾਸਟ ਦਿਨ ਹੈ ਨਾਨੀ ਹੋਰਾਂ ਦੇ ਘਰੇ। ਤਾਂ ਹੁਣ ਅਸੀਂ ਬਸ ਆਪਣੀ ਜਿਹੜੀ ਹੈਗੀ ਹੈ ਜਾਣ ਦੀ ਤਿਆਰੀ ਕਰ ਰਹੇ ਸੀਗੇ ਤੇ ਹੁਣ ਵੱਜ ਗਏ ਨੇ 1। ਪਾਪਾ ਕਹਿੰਦੇ ਸੀ ਕਿ 2 ਜਾਂ 3 ਵਜੇ ਚੱਲਾਂਗੇ, ਮੰਮਾ ਦੀ ਵੀ ਇਹੀ ਰਾਏ ਸੀਗੀ। ਤੇ ਹੁਣ ਕੱਪੜੇ ਜਿਹੜੇ ਪੈਕ ਕਰ ਰਹੇ ਹਾਂ। ਦੇਖੋ, ਮੰਮਾ ਨੇ ਜਿਹੜੇ ਹੈਗੇ ਆ ਕੱਪੜੇ ਧੋਤੇ ਸੀਗੇ ਰਾਤ ਨੂੰ ਤੇ ਹੁਣ ਸੁੱਕਣੇ ਪਾਏ ਹੋਏ ਸੀ ਤੇ ਸੁੱਕੇ ਨਹੀਂ, ਕਿਉਂਕਿ ਅੱਜ ਪੈ ਗਿਆ ਬਾਹਰ ਮੀਂਹ, ਇਸ ਕਰਕੇ। ਤੇ ਹੁਣ ਮੰਮਾ ਕਹਿੰਦੇ ਆਈਂ ਹਨਾ ਜਿਹੜਾ ਹੈਗਾ ਟੈਚੀ ਦੇ ਵਿੱਚ ਰੱਖ ਲੈਂਦੇ ਹਾਂ, ਫਿਰ ਘਰੇ ਜਾ ਕੇ ਹਨਾ ਇਹਨਾਂ ਨੂੰ ਸੁੱਕਣੇ ਪਾ ਦਾਂਗੇ ਧੁੱਪੇ। ਤੇ ਗਾਇਜ਼, ਹੁਣ ਆਈ ਹਾਂ ਮੈਂ ਉੱਪਰ ਪੂਰੀ ਸਿਖਰ ਦੇ ਉੱਤੇ ਤੁਹਾਨੂੰ ਜਿਹੜਾ ਵਿਊ ਦਿਖਾਉਣ ਵਾਸਤੇ। ਮੀਂਹ ਪੈ ਚੁੱਕਿਆ ਹੈਗਾ, ਥੋੜ੍ਹਾ ਹੀ ਪਿਆ ਵੈਸੇ ਮੀਂਹ। ਵੈਸੇ ਦਾਦੀ ਦਾਦੀ ਨਾਲ ਗੱਲ ਹੋਈ ਸੀ ਕਿ ਉੱਧਰ ਮੀਂਹ ਪਿਆ ਤੇ ਦਾਦੀ ਕਹਿੰਦੇ ਨਹੀਂ, ਉੱਧਰ ਹਲੇ ਨਹੀਂ ਪਿਆ, ਉੱਧਰ ਧੁੱਪ ਹੈ। ਬਾਕੀ ਦੇਖਦੇ ਹਾਂ ਸਾਡੇ ਜਾਣ 'ਤੇ ਪੈਂਦਾ ਜਾਂ ਨਹੀਂ ਪੈਂਦਾ। ਮੀਂਹ ਪਿਆ ਤੇ ਉੱਧਰ ਇੱਕ ਨਵਾਂ ਪੁਲ ਬਣਿਆ, ਵੈਸੇ ਮੈਨੂੰ ਪਤਾ ਨਹੀਂ ਉਹ ਕਿਹੜਾ ਹੈਗਾ, ਮੈਂ ਵੀ ਅੱਜ ਹੀ ਦੇਖਿਆ ਹੈਗਾ। ਦੇਖੋ, ਮੀਂਹ ਪੈ ਚੁੱਕਿਆ ਹੈਗਾ ਪੂਰਾ ਤੇ ਇੱਥੇ ਆ ਦੇਖੋ ਬਰਡਸ ਆਏ ਵੇ, ਦੇਖ ਦੇਖ, ਉਹ ਮੇਰੇ ਤੋਂ ਡਰ ਰਹੇ ਨੇ। ਤੇ ਮੈਂ ਤੁਹਾਨੂੰ ਇੱਕ ਹੋਰ ਚੀਜ਼ ਦਿਖਾਣੀ ਹੈਗੀ। ਆਹ ਦੇਖੋ, ਆਹ ਜਿਹੜਾ ਪੇੜ ਹੈ ਨਾ, ਇਹ ਸ਼ੁਰੂ ਤੋਂ ਜਦੋਂ ਹਨ ਮਤਲਬ ਨਾਨੂ ਹੋਰਿਆਂ ਨੇ, ਨਾਨੀ ਨੇ ਘਰ ਲਿਆ ਸੀ ਨਾ, ਉਦੋਂ ਉਹਨਾਂ ਨੇ ਆਹ ਪੇੜ ਲਗਾਇਆ ਸੀ ਅਮਰੂਦ ਦਾ। ਮਤਲਬ ਇਹ ਸਾਡਾ ਬਹੁਤ ਯਾਦਗਾਰ ਪੇੜ ਰਿਹਾ। ਛੋਟੇ ਹੁੰਦੇ ਅਸੀਂ ਇੱਥੇ, ਜਦੋਂ ਅਸੀਂ ਛੋਟੇ ਹੁੰਦੇ ਸੀ ਉਦੋਂ ਵੀ ਇਹ ਇੰਨਾ ਹੀ ਸੀਗਾ ਮਤਲਬ ਕਿ। ਅਤੇ ਦੇਖੋ, ਆਹ ਸਾਡੀ ਗਲੀ, ਇੱਥੇ ਅਸੀਂ ਬਾਹਰ ਖੇਡਦੇ ਹੁੰਦੇ ਆਂਗੇ ਉਰੇ। ਦੇਖੋ ਕਿੰਨਾ ਵਧੀਆ। ਅਤੇ ਉੱਥੇ ਇੱਕ ਦੁਕਾਨ ਹੈ, ਉੱਥੋਂ ਅਸੀਂ ਛੋਟੇ ਹੁੰਦੇ ਤੋਂ ਚੀਜ਼ ਲਿਆਂਦੇ ਰਹੇ ਹੈਗੇ। ਜਦੋਂ ਵੀ ਅਸੀਂ ਨਾਨੀ ਘਰੇ ਆਉਣਾ ਨਾ, ਸਾਡੇ ਤਾਂ ਪੱਕਾ ਹੀ ਹੁੰਦਾ ਗਾ ਸ਼ਾਮ ਨੂੰ ਕਿ ਉਹ ਵਾਲੀ ਜਿਹੜੀ ਦੁਕਾਨ ਹੈ ਨਾ, ਉੱਥੇ ਚੀਜ਼ ਲੈ ਕੇ ਆਉਣੀ ਨਾ। ਰੋਜ਼ ਹੀ ਅਸੀਂ ਸ਼ਾਮ ਨੂੰ ਰੇਨੂ ਮਾਸੀ ਹੋਰਾਂ ਨੂੰ ਤਾਂ ਰੋਜ਼ ਹੀ ਰੋਜ਼ ਹੀ ਮਤਲਬ ਅਸੀਂ 100-100 ਰੁਪਏ ਜਿਹੜੇ ਹੈਗੇ ਖਰਚ ਦਿੰਦੇ ਹੁੰਦੇ ਸੀ। ਕਈ ਵਾਰੀ ਮਾਮੂ ਵੀ ਲਿਆ ਦਿੰਦੇ ਸੀ, ਮਾਮੂ ਤਾਂ ਵੈਸੇ ਲਿਆ ਹੀ ਦਿੰਦੇ ਹੁੰਦੇ ਸੀਗੇ ਚੀਜ਼। ਤੇ ਬਹੁਤ ਹੀ ਵਧੀਆ ਲੱਗਦਾ। ਹੁਣ ਅੱਜ ਸਾਡਾ ਲਾਸਟ ਡੇ ਹੈ ਤਾਂ ਜੀਅ ਤਾਂ ਕਰ ਨਹੀਂ ਰਿਹਾ ਜਾਣ ਦਾ। ਨੂਰ ਹੋਰੇ ਸਾਡੇ ਤੋਂ ਪਹਿਲਾਂ ਹੀ ਚਲੇ ਗਏ ਸੀਗੇ। ਉਸ ਤੋਂ ਬਾਅਦ ਅਸੀਂ ਦੇਹਰਾਦੂਨ ਵੀ ਗਏ ਸੀਗੇ, ਉਹ ਤੁਸੀਂ ਸ਼ਾਰਟਸ ਦੇ ਵਿੱਚ ਦੇਖਿਆ ਹੋਣਾ, ਮੈਂ ਸ਼ਾਰਟਸ ਵੀ ਪਾਏ ਹੋਏ ਨੇਗੇ, ਮਿਨੀ ਵਲੌਗ ਵੀ ਪਾਏ ਆ ਨੂਰ ਦੇ ਨਾਲ। ਰੱਖ ਲਿਆ ਸਾਰਾ ਕੁਝ?
ਹਾਂ।
ਤੇ ਗਾਇਸ, ਹੁਣ ਅਸੀਂ ਚੱਲੇ ਆਂ ਵਾਪਸ ਘਰੇ ਤੇ ਮਾਮੂ ਹੁਣ ਜਾ ਰਹੇ ਨੇ ਸਾਨੂੰ ਛੱਡਣ ਬੱਸ ਸਟੈਂਡ। ਜੀ ਤਾਂ ਕਰ ਨਹੀਂ ਰਿਹਾ।
ਇੰਨੇ ਦਿਨ ਰਹਿ ਕੇ ਆਰਾਮ ਦੇ ਨਾਲ ਹੁਣ ਜੀ ਨਹੀਂ ਕਰਦਾ ਜਾਣ ਨੂੰ। ਕਿੱਥੇ ਆਰਾਮ ਦੇ ਨਾਲ ਬੈਠ ਕੇ ਆਰਡਰ ਦੇ ਦਿੰਦੇ ਹੁੰਦੇ ਸੀ ਭਰਜਾਈ ਨੂੰ ਵੀ ਆਹ ਬਣਾ ਦਿਓ, ਉਹ ਬਣਾ ਦਿੰਦੀ ਹੁੰਦੀ ਸੀ ਤੇ ਖਾ ਲੈਂਦੇ ਸੀ। ਹੁਣ ਜਾ ਕੇ ਆਪ ਕਰਨਾ ਪੈਣਾ, ਰਸੋਈ 'ਚ ਵੜਨਾ ਪੈਣਾ। ਤੇ ਸਾਵੀ ਵੀ ਵੈਸੇ ਤਾਂ ਉਦਾਸ ਹੋ ਗਈ ਸੀ। ਅਸੀਂ ਕਿਹਾ ਚੱਲ ਤੂੰ ਸਾਨੂੰ ਛੱਡਣ ਚੱਲ ਨਾਲ।
ਸਾਵੀ।
ਆ ਦੇਖੋ, ਆ ਗਈ ਸੀ ਨਾਲ ਇਹ ਵੀ। ਸਿੱਧੂ ਅੱਗੇ ਬੈਠਾ ਆਪਣੇ ਪਾਪਾ ਦੇ ਨਾਲ।
ਸਿੱਧੂ ਨੂੰ ਪਹਿਲਾਂ ਤਾਂ ਐਂ ਲੱਗਿਆ ਕਿ ਸਾਵੀ ਨਾਲ ਹੀ ਚੱਲੀ ਹੈ ਘਰੇ।
ਉਹਨੂੰ ਵੀ, ਉਹ ਵੀ ਖੁਸ਼ ਹੋ ਗਿਆ, ਕਹਿੰਦੇ ਹੁਣ ਤੂੰ ਚੱਲੀ ਹੈ ਨਾ ਸਾਡੇ ਘਰੇ ਛੁੱਟੀਆਂ ਕੱਟਣ।
ਆਪਾਂ ਗੇਮ ਖੇਲਾਂਗੇ ਕਹਿੰਦੇ ਦੋਨੇ।
ਹਾਂ, ਮੈਂ ਕਿਹਾ ਨਹੀਂ, ਉਹ ਤਾਂ ਹੁਣ ਸਕੂਲ ਜਾਊਗੀ, ਤੁਸੀਂ ਵੀ ਸਕੂਲ ਜਾਣਾ, ਤੇ ਇਸ ਕਰਕੇ ਹੁਣ ਛੁੱਟੀਆਂ ਖਤਮ ਨੇ, ਉਹ ਤਾਂ ਸਾਨੂੰ ਛੱਡਣ ਚੱਲੀ ਆ ਬੱਸ ਸਟੈਂਡ। ਤੇ ਫਿਰ ਇੰਨਾ ਕੁ ਜੰਮੂ ਕਰਕੇ ਬੈਠਾ ਅੱਗੇ ਹੁਣ ਉਹ। ਤੇ ਹੁਣ ਵੀ ਦੇਖ ਲਓ, ਸਾਵੀ ਵੀ।
ਸਾਵੀ ਜੀ ਲੱਗ ਜੂਗਾ।
ਬਸ ਸਕੂਲ ਜਾਇਆ ਕਰਨਗੇ ਫਿਰ ਬਸ ਉਹੀ ਰੂਟੀਨ ਬਣ ਜਾਣੀ ਹੈ। ਸਕੂਲ ਜਾ ਕੇ ਆਪਣਾ ਪੜ੍ਹਨਾ, ਫਿਰ ਆ ਕੇ ਹੋਮਵਰਕ ਕਰਨਾ, ਬਸ ਆਪੇ ਫਿਰ ਜੀ ਲੱਗ ਜਾਂਦੇ ਨੇ। ਇੱਕ ਦੋ ਦਿਨ ਹੁੰਦਾ ਹਨਾ ਵੀ। ਸਾਵੀ ਉਦਾਸ ਤਾਂ ਨਹੀਂ ਹੁੰਦੀ?
ਹੁਣ ਕਹਿ ਰਹੀ ਆ ਪਰ ਹੋ ਜੂਗੀ। ਪਹਿਲਾਂ ਤਾਂ ਜਦੋਂ ਅਸੀਂ ਜਾਂਦੇ ਹੁੰਦੇ ਸੀ ਉਦੋਂ ਸਾਵੀ ਰੋਣ ਲੱਗ ਜਾਂਦੀ।
ਅੱਜ ਮੌਸਮ ਵੀ ਵੈਸੇ ਹੋ ਗਿਆ ਸੀ, ਮੀਂਹ ਪੈ ਰਿਹਾ ਸੀ ਸਵੇਰ ਦਾ, ਤਾਂ ਹੀ ਅਸੀਂ ਥੋੜੀ ਲੇਟ ਹੋ ਗਏ, ਨਹੀਂ ਤਾਂ ਪਹਿਲਾਂ ਚੱਲਣਾ ਸੀਗਾ। ਫਿਰ ਵੀ ਸਾਨੂੰ 4 ਤਾਂ ਵੱਜ ਹੀ ਗਏ ਤੁਰਦਿਆਂ ਨੂੰ ਘਰੋਂ। ਹੁਣ ਵੈਸੇ ਧੁੱਪ ਨਿਕਲਣ ਲੱਗ ਗਈ ਹੈ ਤੇ ਗਰਮੀ ਵੀ ਹੋ ਗਈ ਹੈ ਹੁਣ ਜ਼ਿਆਦਾ। ਚਲੋ ਚੱਲਦੇ ਹਾਂ ਹੁਣ ਬੱਸ ਸਟੈਂਡ। ਇੱਧਰ ਰਸ਼ ਰਸ਼ ਆ ਨਾ।
ਬਣਾ ਲਿਆ।
ਹਾਂ ਹਾਂ।
ਇਸ ਟਾਈਮ ਰਸ਼ ਹੁੰਦਾ।
ਤੇ ਗਾਇਸ, ਹੁਣ ਅਸੀਂ ਬੱਸ ਵਿੱਚ ਬਹਿ ਗਏ ਹਾਂ ਤੇ ਬੱਸ ਜਿਹੜੀ ਹੈਗੀ ਆ ਚੱਲਣ ਲੱਗੀ ਹੈਗੀ ਤੇ ਮੰਮਾ ਕਰ ਰਹੇ ਨੇਗੇ ਮੀਨੂ ਮਾਸੀ ਨਾਲ ਗੱਲ ਤੇ ਗਰਮੀ ਬਹੁਤ ਹੈ।
ਬਹੁਤ ਜ਼ਿਆਦਾ ਗਰਮੀ।
ਸਮਾਨ ਰੱਖ ਦੋ ਉੱਪਰ।
ਰੱਖਤਾ ਰੱਖਤਾ।
ਬਸ ਬੱਸ ਚੱਲੀ ਨਹੀਂ ਹੈ, ਚੱਲੂਗੀ ਹੁਣ।
ਧਿਆਨ ਰੱਖੀ, ਸਵਾਰੀ ਆਪਣੇ ਸਮਾਨ ਦੀ ਆਪ ਜ਼ਿੰਮੇਵਾਰ।
ਸਿੱਧੂ ਕਹਿੰਦਾ ਮੈਂ ਵਿੰਡੋ ਵਾਲੀ ਸਾਈਡ ਬੈਠਣਾ, ਤਾਂ ਇੱਥੇ ਬੈਠਾ ਹੈ।
ਬਹੁਤ ਗਰਮੀ ਹੋਈ ਪਈ ਹੈ।
ਬਹੁਤ ਜ਼ਿਆਦਾ। ਕਿ ਸਾਰੀਆਂ ਬੱਸਾਂ ਹਲੇ ਖੜੀਆਂ ਨੇਗੀਆਂ, ਦੇਖੋ ਤੇ ਆਹ ਸਾਡਾ ਸਿੱਧੂ। ਹੈਲੋ।
10 ਫੇਰ ਰੱਖ ਗਏ, 10 ਫੇਰ ਰੱਖ ਗਏ।
ਠੀਕ ਹੈ, ਆਵਾਂਗੇ। ਠੀਕ ਹੈ। ਨਹੀਂ। ਠੀਕ ਹੈ।
ਹੁਣ ਅਸੀਂ ਬੱਸ ਸਟੈਂਡ ਤੋਂ ਬਾਹਰ ਆ ਗਏ ਹਾਂ ਤੇ ਚੱਲਦੇ ਆ ਬਰਨਾਲੇ ਵੱਲ ਨੂੰ।
ਹਾਂ, ਬਰਨਾਲੇ ਆਏ ਆ। ਮੈਂ ਪੁੱਛੀ ਜਾਂਦਾ ਇਹਨਾਂ ਨੂੰ ਕਿੱਥੇ ਜਾਣਾ, ਕਿੱਥੇ ਜਾਣਾ, ਉਹ ਪਤਾ ਨਹੀਂ, ਨਹੀਂ ਤਾਂ ਉਹਨੇ ਫੜਿਆ ਨਹੀਂ। ਇਹ ਕੀ ਗੱਲ ਹੋ, ਇਹ ਕੀ ਹੈ?
ਤਾਂ ਖੋਲਣ ਵਾਲੇ ਪਰ ਕੱਪੜੇ ਪਾਏ ਹੋਏ ਆ।
ਉਹ ਖੋਲਣੇ ਥੋੜੀ ਆਂਟੀ, ਕੋਈ ਤੇ ਤੁਹਾਡੀ ਜ਼ੁਬਾਨ ਤੇ ਹੀ ਹੈ ਤੁਹਾਨੂੰ ਮੈਨੂੰ ਤਾਂ ਲੋੜ ਨਹੀਂ ਖੋਲਣ ਦੀ। ਵਿੱਚ ਹੋਰ ਸੱਪ ਨਿਕਲਿਆ ਹੋਇਆ ਫਾਇਦਾ ਕੋਈ।
ਕੱਪੜੇ ਪਾਏ, ਚਾਰ ਵਾਲਾ ਡੱਬਾ ਪਾਇਆ, ਰੈਲੀ ਦਾ ਰੋਲ ਪਾਇਆ।
ਬਸ ਠੀਕ। ਹਾਂ, ਫਿਰ ਤੇ ਹੈ ਬਹੁਤ ਵੱਡਾ ਹੈ। ਜਦੋਂ ਮੈਂ ਕਰਾਉਣ ਲੱਗੀ ਉਹਦਾ ਟਿਕਟ ਜਾਣਾ ਕਿੱਥੇ ਤੂੰ? ਬਸ ਫਿਰ ਟਿਕਟ ਲੈ ਲਈ।
ਖੜੇ ਵੀ ਨਹੀਂ ਜਾਣਾ ਹਾਂ।
57 ਰੁਪਏ ਲੱਗਣੇ ਆ ਬਸ। ਫਿਰ ਬਸ
PB 10 DL,
ਪਤਾ ਨਹੀਂ ਆਹ ਗੱਡੀ ਦਾ ਨੰਬਰ ਕੀ ਹੈ ਤੁਹਾਨੂੰ? PB 10 ਸੀ।
ਪਤਾ ਨੀ DL।
ਬਸ ਬਸ।
ਦੇਖੋ ਜਾਮ ਲੱਗਿਆ ਹੋਇਆ ਇੱਥੇ ਪੂਰਾ, ਸ਼ਾਮ ਵੇਲੇ ਕੁਝ ਜ਼ਿਆਦਾ ਹੀ ਹੋ ਜਾਂਦਾ। ਨਾਲ ਹੀ ਲਾਇਆ ਹੋਇਆ।
ਹੁਣ ਪਹੁੰਚ ਗਏ ਹਾਂ ਮੁੱਲਾਂਪੁਰ ਤੇ ਸਿੱਧੂ ਤਾਂ ਦੇਖੋ ਥੱਕ ਕੇ ਸੋ ਹੀ ਗਿਆ। ਮੰਮਾ ਦਾ ਤਾਂ ਪਸੀਨੇ ਨਾਲ ਦੇਖੋ ਬੁਰਾ ਹਾਲ ਹੋਇਆ ਪਿਆ ਹੈਗਾ, ਨਾਲੇ ਸਿੱਧੂ ਨੂੰ ਝੱਲ ਮਾਰੀ ਜਾਂਦੇ ਸੀ।
ਗਰਮੀ ਵੀ ਬਹੁਤ ਹੋਈ ਪਈ।
ਹੋਰ ਹੁਣ ਤਾਂ ਐ ਹੋਇਆ ਪਿਆ ਕਦੋਂ ਬਰਨਾਲੇ ਪਹੁੰਚਾਂਗੇ।
ਤੇ ਫਟਾਫਟ ਹਾਂ
ਬਹੁਤ
ਬੁਰਾ ਹਾਲ।
ਤੇ ਹੁਣ ਮਿਲਦੇ ਆਂਗੇ ਫਿਰ। ਹੁਣ ਅਸੀਂ ਪਹੁੰਚ ਗਏ ਸੀਗੇ ਰਾਏਕੋਟ ਤੇ ਗਰਮੀ ਨੇ ਤਾਂ ਸਾਡੇ ਬਸ ਸਾਹ ਹੀ ਉਹ ਕੀਤੇ ਹੋਏ ਕੱਢੇ ਪਏ ਹੈਗੇ ਪੂਰੇ। ਤੇ ਸਿੱਧੂ ਹਲੇ ਤੱਕ ਸੁੱਤਾ ਪਿਆ ਹੈਗਾ, ਵਧੀਆ ਸੁੱਤਾ ਪਿਆ, ਨਹੀਂ ਤੇ ਇਹਨੇ ਤਾਂ ਪੂਰੀ ਤਰ੍ਹਾਂ ਮੱਸੀ ਜਿਹੜੀ ਹੈ ਮਚਾ ਦੇਣਾ ਸੀ। ਤੇ ਗਰਮੀ ਤਾਂ ਬਹੁਤ ਹੀ ਜ਼ਿਆਦਾ ਹੋਈ ਪਈ ਹੈ, ਕੀ ਦੱਸੀਏ, ਬਾਹਰ ਜਾਣ ਨੂੰ ਵੀ ਤੇ ਜੀਅ ਨਹੀਂ ਕਰਦਾ, ਗਰਮੀ ਬਹੁਤ ਹੈ। ਹਨਾ ਮੰਮਾ? ਮੰਮਾ ਤਾਂ
ਹੁਣ ਤਾਂ ਮੈਨੂੰ ਤੂੰ ਬੁਲਾ ਨਾ, ਮੈਨੂੰ ਤਾਂ ਗਰਮੀ ਲੱਗ ਰਹੀ।
ਪਹੁੰਚ ਜਾਂਗੇ ਬਸ, ਥੋੜਾ ਹੀ ਟਾਈਮ ਲੱਗੂ ਹੁਣ।
ਹਾਂ, ਤੇ ਮੈਂ ਪੁੱਤ ਨਹੀਂ ਬੋਲ ਸਕਦੀ, ਕਹਿੰਦਾ ਮੰਮੀ
ਹੋਰ ਅਮਰ ਦਾ ਜਿਹੜਾ ਦੇਖੋ ਕੱਜਲ ਲਾਇਆ ਸੀ ਉਹ ਵੀ ਫੈਲ ਗਿਆ। ਮੰਮਾ ਇੱਧਰ ਦਿਖਾਇਓ, ਤੁਹਾਡਾ ਕੱਜਲ ਹੀ ਉਤਰ ਗਿਆ ਸਰ।
ਬੁਰਾ ਹਾਲ ਹੋਇਆ ਪਿਆ।
ਇੱਥੇ 2 ਕੁ ਮਿੰਟ ਬੱਸ ਰੁਕਦੀ ਹੁੰਦੀ ਹੈਗੀ, ਬੱਸ ਹੁਣ ਚੱਲ ਪਊਗੀ ਬੱਸ।
ਮੈਂ ਤਾਂ ਕਹਿੰਦੀ ਚੱਲੇ ਫਟਾਫਟ, ਮਾੜੀ ਮੋਟੀ ਹਵਾ ਲੱਗੇ ਕਿਤੇ ਪਾਸੇ।
ਹੋਰ
ਲੱਗਦੀ ਆ ਤਾਂ ਹੀ ਲੱਗਦੀ ਆ।
ਹੋਰ ਨਹੀਂ ਤਾਂ ਬੰਦ ਤੇ ਤਾਂ ਐ ਹੋ ਜਾਂਦਾ ਸਾਹ ਘੁੱਟਣ ਲੱਗ ਜਾਂਦਾ।
ਰੁਕੇ ਤੇ ਤਾਂ ਜਮਾ ਹੀ ਸਾਹ ਬੰਦ ਹੋ ਜਾਂਦਾ।
ਮੈਨੂੰ ਆਇਆ ਵੀ ਇਹ ਵੀ ਨਾ ਉੱਠ ਜਾਏ ਨਾ, ਉੱਠ ਗਿਆ ਤਾਂ ਇਹਨੇ ਗਰਮੀ ਮੰਨਣੀ ਆ।
ਹੋਰ ਬਰਨਾਲੇ ਤੱਕ ਸੁੱਤਾ ਹੀ ਰਵੇ।
ਚੱਲ ਵੀ।
ਚੱਲ ਪਈ, ਚੱਲ ਪਈ ਬੱਸ, ਹੁਣ ਆਊਗੀ ਹਵਾ ਦੇ। ਰੁਕੀ ਤੇ ਤਾਂ ਜਮਾ ਹੀ ਨਹੀਂ ਆਉਂਦੀ ਹਵਾ।
ਚੱਲ।
ਪਿੱਛੇ ਹੁਣੀ ਮੰਮਾ ਦੇ ਨਾਮ ਦਾ ਢਾਬਾ ਲੰਘ ਕੇ ਗਿਆ, ਬਲਬੀਰ ਢਾਬਾ। ਮੈਂ ਕਿਹਾ ਅੱਜ ਉੱਤਰ ਕੇ ਰੋਟੀ ਖਾ ਲੈਂਦੇ ਆ, ਮੰਮਾ ਦਾ ਹੀ ਢਾਬਾ ਹੈ।
ਕੀ ਆ?
ਬੰਦ ਕਰਿਓ।
ਸਤਿਨਾਮ ਵਾਹਿਗੁਰੂ, ਸਤਿਨਾਮ। ਤੇ ਹੁਣ ਅਸੀਂ ਪਹੁੰਚ ਗਏ ਹੈਗੇ ਸੰਘੇੜੇ। ਬਸ ਬਰਨਾਲਾ 2 ਕਿਲੋਮੀਟਰ ਰਹਿ ਗਿਆ ਤੇ ਸਿੱਧੂ ਵੀ ਉੱਠ ਗਿਆ ਹੈਗਾ, ਦੇਖ ਰਿਹਾ ਹੈਗਾ ਬਾਹਰ ਦਾ ਵਿਊ। ਸ਼ਾਮ ਵੀ ਹੋ ਗਈ ਹੈਗੀ। ਉਹ ਦੇਖੋ ਸਨਸੈਟ ਕਿੰਨਾ ਪਿਆਰਾ ਲੱਗ ਰਿਹਾ, ਦਿਖਾਉਂਦੀ ਆ ਮੈਂ ਤੁਹਾਨੂੰ। ਦੇਖਿਓ, ਉਹ ਦੇਖੋ ਕਿੰਨਾ ਸੋਹਣਾ ਲੱਗ ਰਿਹਾ। ਤੇ ਦਾਦੂ ਵੀ ਆ ਗਏ ਨੇ ਬੱਸ ਸਟੈਂਡ, ਕਿਉਂਕਿ ਅਸੀਂ ਦਾਦੂ ਨਾਲ ਜਾਵਾਂਗੇ। ਤੇ ਦਾਦੀ ਨਾਲ ਵੀ ਹੋ ਗਈ ਸੀਗੀ ਸਾਡੀ ਗੱਲ। ਤੇ ਇਹ ਹੈ ਬਰਨਾਲੇ ਦਾ ਪਹਿਲਾ ਚੌਂਕ, ਸ਼ਹੀਦ ਸੇਵਾ ਸਿੰਘ ਠੀਕਰੀਵਾਲ ਚੌਂਕ। ਚਲੋ ਵੀ ਪਹੁੰਚ ਗਿਆ ਬਰਨਾਲੇ। ਕਿੱਧਰ? ਕਿੱਥੇ?
ਇੱਧਰ। ਆ ਜਾਓ, ਆ ਜਾਓ। ਚਲੋ ਬਈ, ਆ ਸੀਗੀ ਬੱਸ ਜਿਹਦੇ ਵਿੱਚ ਅਸੀਂ ਆਏ ਸੀਗੇ। ਆ ਜਾਓ, ਲੈ ਲੈ ਸਾਰਾ ਸਮਾਨ।
ਕਿੱਥੇ ਪਹੁੰਚ ਗਿਆ?
ਕਿੱਥੇ ਪਹੁੰਚ ਗਿਆ?
ਬਰਨਾਲੇ।
ਘਰੇ ਕਹਿੰਦਾ ਪਹੁੰਚ ਗਿਆ। ਚਲੋ ਵੀ ਹੁਣ ਅਸੀਂ ਪਹੁੰਚ ਗਏ ਹੈਗੇ ਬਰਨਾਲੇ ਤੇ ਪਾਪਾ ਨੇ ਦਾਦੂ ਨੂੰ ਫੋਨ ਕਰ ਦਿੱਤਾ ਸੀਗਾ ਤੇ ਹੁਣ ਉਹ ਸਾਡਾ ਵੇਟ ਕਰ ਰਹੇ ਨੇਗੇ ਬੱਸ ਸਟੈਂਡ ਦੇ ਬਾਹਰ। ਤੇ ਚੱਲਦੇ ਆ ਫਟਾਫਟ, ਫਿਰ ਚੱਲਦੇ ਆ ਘਰੇ। ਆ ਜਾਓ। ਸਿੱਧੂ ਤਾਂ ਹੁਣੀ ਹੁਣੀ ਉੱਠਿਆ ਸੀਗਾ, ਬਸ ਜਦ ਹੀ ਬਰਨਾਲੇ ਆ ਗਏ ਨਾ ਉਦੋਂ ਹੀ ਉੱਠ ਗਿਆ। ਚਲੋ।
ਬੱਸਾਂ ਹੀ ਬੱਸਾਂ ਖੜੀਆਂ ਨੇ।
ਹੋਰ ਬੱਸਾਂ ਹੀ ਬੱਸਾਂ ਖੜੀਆਂ ਨੇ।
ਦੇਖ ਲੈ ਇੱਧਰ।
ਸਾਰੇ ਕਿਤੇ ਬੱਸਾਂ ਹੀ ਬੱਸਾਂ।
ਇੱਥੇ ਖੜ ਕੇ।
ਆ ਲੋ। ਤੇ ਜਿੱਧਰਲੀ ਸਾਈਡ ਅਸੀਂ ਆਈ ਹਾਂ, ਇਹ ਬੱਸ ਸਟੈਂਡ ਦਾ ਨਾ ਛੋਟਾ ਗੇਟ ਹੈਗਾ, ਮੈਂ ਤੁਹਾਨੂੰ ਦਿਖਾਨੀ ਆ, PRTC workshop ਦੇ ਬਾਹਰ।
ਕਿੱਥੇ ਖੜੇ ਨੇ ਦਾਦੂ?
ਅੱਜ ਤੇ ਆ ਸੀਗਾ ਛੋਟਾ ਗੇਟ ਬੱਸ ਸਟੈਂਡ ਦਾ। ਤੇ ਆ ਗਏ ਨੇ ਦਾਦੂ। ਸਤਿ ਸ਼੍ਰੀ ਅਕਾਲ ਦਾਦੂ ਜੀ।
ਇੰਨੇ ਦਿਨਾਂ ਬਾਅਦ ਹੈ। ਗਰਮੀ
ਹੋਰ ਗਰਮੀ ਤਾਂ ਬਹੁਤ ਹੈ।
ਆ ਬੰਦੇ ਆ ਜਵਾਕਾਂ ਦਾ ਕਹਿਣਾ ਆਪਣਾ ਇੱਧਰ ਦੀ ਉੱਧਰ ਜਾ।
ਆਪਣੇ ਕਿਹੜਾ ਉੱਥੇ ਨੇ, ਆਪਣੇ ਹੋਰ ਬਥੇਰੇ ਦੁਨੀਆ ਦੇ ਜਵਾਕ।
ਆਜੋ ਬੇਟਾ।
ਉੱਥੇ ਤਾਂ ਬਹੁਤ ਪਿਆ, ਲੁਧਿਆਣੇ ਪੈ ਗਿਆ ਉੱਥੇ।
ਲੁਧਿਆਣੇ ਤਾਂ ਪਿਆ ਸੀ ਮੀਂਹ।
3:30 ਵਜੇ ਨਾ ਧੁੱਪ ਨਿਕਲੀ ਆ ਉੱਥੇ ਤਾਂ, 3:30 ਵਜੇ।
ਬਰਨਾਲੇ ਦਾਦੂ ਕਹਿੰਦੇ ਤੁਹਾਡੇ ਆਏ ਤੇ ਹਵਾ ਚੱਲਣ ਲੱਗ ਗਈ।
ਬਹੁਤ ਮੀਂਹ ਹਨੇਰਾ।
ਹਨੇਰੀ ਜਿਹੀ ਵਾਲਾ ਮੌਸਮ ਲੱਗ ਰਿਹਾ।
ਉੱਥੇ ਤਾਂ ਮਾੜੀ ਜਿਹੀ ਗਰਮੀ ਹੁੰਦੀ ਸੀ, ਨਾਲ ਦੇ ਨਾਲ ਹੀ ਮੀਂਹ ਪੈ ਜਾਂਦਾ ਸੀਗਾ। ਮੀਂਹ ਪਊਗਾ।
ਦੋ ਹੋਰ ਕਰਤੇ ਸੀ ਮੈਂ ਕੱਲ ਤੇ ਪਰਸੋਂ।
ਕੱਲ ਪਰਸੋਂ ਦਾ ਕੀ, ਕੱਲ ਪਰਸੋਂ ਦਾ ਦਿੱਤੇ ਸੀ।
ਤੂੰ ਮੇਰੀ ਗੱਲ ਸੁਣ, ਤੂੰ ਮਿਲਦਾ ਕਦੋਂ ਆ ਸਾਨੂੰ ਐਂ ਦੱਸ।
ਕੀ?
ਤੂੰ ਮਿਲਦਾ ਕਦੋਂ ਆ ਸਾਨੂੰ? ਸਵੇਰੇ ਜਦੋਂ ਮੈਂ ਘਰੋਂ ਆਉਣਾ ਤੂੰ ਘਰੇ ਨਹੀਂ ਹੁੰਦਾ, ਰਾਤ ਨੂੰ ਹਨੇਰੇ ਹੋਏ ਆਉਣਾ, ਫਿਰ ਰੋਟੀ ਖਾ ਕੇ ਫੇਰ ਚਲਾ ਜਾਂਦਾ। ਤੂੰ ਗੱਲ ਕਦੋਂ ਕਰੀਏ ਤੇਰੇ ਨਾਲ?
ਇਹ ਬੰਦਾ ਹੈਗਾ, ਕੰਮ ਵਾਲਾ ਬੰਦਾ ਕਿੱਥੇ ਮਿਲਦਾ ਹੁੰਦਾ।
ਤੇ ਹੁਣ ਅਸੀਂ ਆ ਗਏ ਹੈਗੇ ਘਰੇ ਤੇ ਅਭੀ ਤੇ ਏਕਮ ਦੇਖੋ ਕਿਵੇਂ ਭੱਜੇ ਆਂਦੇ ਖੁਸ਼ੀ। ਓ।
ਲੈ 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 ਲੈ, ਇਹਨੂੰ ਜ਼ਿਆਦਾ ਖੁਸ਼ੀ ਹੋ ਗਈ।
ਮੈਨੂੰ ਤਾਂ ਮਿਲ ਲਓ ਪਹਿਲਾਂ। ਬਹਿ ਜਾ, ਬਹਿ ਜਾ ਇੱਥੇ।
ਤਾਈ ਨੂੰ ਨਹੀਂ ਬੁਲਾਉਣਾ?
ਆ ਜਾ ਹੁਣ।
ਚਲ।
ਕੀ ਹਾਲ ਆ ਅਭੀ? ਹੈਂ, ਖੇਲ ਰਹੇ ਸੀਗੇ?
ਵਧੀਆ।
ਅੱਛਾ, ਓਹੋ।
ਚਲੋ ਪਹੁੰਚ ਗਏ। ਹਾਂ, ਖੇਲਾਂਗੇ ਹੁਣ ਸਿੱਧੂ ਨਾ।
ਇਹ ਰੁਕ ਜਾ, ਰੁਕ ਜਾ, ਰੁਕ ਲੈਣ ਦੇ ਪਹਿਲਾਂ।
ਲਾਈਟ ਗਈ ਹੋਈ ਆ।
ਸੱਟ ਲੱਗੂਗੀ। ਲੈ,
ਅੱਛਾ, ਲਾਈਟ ਗਈ।
ਲਾਈਟ ਗਈ ਹੋਈ ਹੈ।
ਚੱਲ ਆ ਜਾ ਸਿੱਧੂ। ਦਾਦੀ ਜੀ, ਸਤਿ ਸ਼੍ਰੀ ਅਕਾਲ।
ਕਿਰਨ।
ਠੀਕ ਆ?
ਹਾਂ, ਵਧੀਆ ਵਧੀਆ, ਤੂੰ ਸੁਣਾ।
ਹਾਂ, ਲੈ, ਸਮਾਨ ਚੱਕ ਲਓ। ਚਾਚੀ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਠੀਕ ਹੈ ਪੁੱਤ?
ਹਾਂਜੀ।
ਸਤਿ ਸ਼੍ਰੀ ਅਕਾਲ ਦੀਦੀ।
ਠੀਕ ਠਾਕ ਹੈ? ਹਾਂ, ਠੀਕ ਆ। ਤੁਸੀਂ ਠੀਕ ਆ?
ਵਧੀਆ ਵਧੀਆ, ਗਰਮੀ ਲਾਈਟ ਹੁਣ ਆਈ।
ਅੱਛਾ, ਹਾਂ, ਵਧੀਆ।
ਹੋਰ ਠੀਕ ਹੋ?
ਤੂੰ ਸੁਣਾ, ਸਾਰੇ ਵਧੀਆ।
ਹੋਰ ਠੀਕ ਸੀ ਸਾਰੇ?
ਨਾ ਲੈ ਸਾਈਕਲ ਆਪਣੀ ਕੱਢ ਕੇ
ਚੈਨ ਉਤਰੀ ਪਈ ਆ ਉਹਦੀ, ਉਹ ਚਕੜੀ ਸੀ ਜਾਂਦੀ ਆ ਦੀਦੀ।
ਪਾ ਦੇਣੀ ਸੀ ਜਾਨ ਦੀ।
ਔਰ ਕਿੰਨੇ ਵਾਰੀ ਪਾਤੀ ਲਈ ਜਾਂਦੀ ਆ, ਪਤਾ ਨੀ ਕੀ ਹੈ ਇਹ।
ਤੇ ਗਾਇਸ, ਕੱਪੜੇ ਧੋਤੇ ਸੀਗੇ ਨਾਨੀ ਦੇ ਘਰੇ ਤੇ ਉੱਥੇ ਵੀ ਮੀਂਹ ਪੈ ਗਿਆ ਤੇ ਧੁੱਪ ਨਿਕਲੀ ਨਹੀਂ ਸੀਗੀ, ਤੇ ਇਸ ਕਰਕੇ ਹੁਣ ਅਸੀਂ ਉਰੇ ਆ ਕੇ ਜਿਹੜੇ ਆ ਸਾਰੇ ਕੱਪੜੇ ਉਰੇ ਪਾ ਦਿੱਤੇ ਆ ਤਾਂ ਕਿ ਸੁੱਕ ਜਾਣ। ਤੇ ਬਾਹਰ ਮੌਸਮ ਵੀ ਇੱਕਦਮ ਹੀ ਬਦਲ ਗਿਆ ਨਾ ਮੰਮਾ, ਲਾਲ ਲਾਲ ਜਿਹਾ ਹੋ ਗਿਆ ਹਨੇਰੀ ਵਾਂਗੂ। ਜੇ ਮੈਂ ਤੁਹਾਨੂੰ ਦਿਖਾ ਦਿੰਦੀ ਹਾਂ, ਆਹ ਦੇਖੋ, ਬਿਲਕੁਲ ਐਂ ਲਾਲ ਲਾਲ ਜਿਹਾ ਹੋ ਗਿਆ, ਜਿਵੇਂ ਹਨੇਰੀ ਜਿਹੀ ਆਉਣ ਵਾਲੀ ਹੁੰਦੀ ਹੈ। ਬਾਕੀ ਆ ਵੀ ਸਕਦੀ ਹੈ ਕਿਉਂਕਿ ਪਹਿਲਾਂ ਇੱਕ ਦਿਨ ਮਤਲਬ ਮਾੜੀ ਜਿਹੀ ਹਵਾ ਚੱਲੀ ਸੀਗੀ ਤੇ ਉਰੇ ਤਾਂ ਹਨੇਰੀ ਜ਼ਿਆਦਾ ਆਉਂਦੀ ਹੈ, ਮੀਂਹ ਨਹੀਂ ਪੈਂਦਾ, ਮੀਂਹ ਬਹੁਤ ਘੱਟ ਪੈਂਦਾ ਬਰਨਾਲੇ, ਪਤਾ ਨਹੀਂ ਕਿਉਂ। ਗਰਮੀ ਤਾਂ ਬਹੁਤ ਹੀ ਜ਼ਿਆਦਾ ਹੈਗੀ, ਦੇਖੋ ਪਸੀਨੇ ਨਾਲ ਨਾ ਪੂਰੀ ਗਿੱਲੀ ਹੋਈ ਹੋਈ ਆ ਮੈਂ। ਮੰਮਾ ਕਹਿੰਦੇ ਪਹਿਲਾਂ ਮੇਰੇ ਨਾਲ ਕੱਪੜੇ ਪਵਾ ਲੈ, ਫੇਰ ਹੀ ਨਹਾਉਣ ਧੋਣ ਦਾ ਆਪਾਂ ਜਿਹੜਾ ਹੈਗਾ ਕੰਮ ਕਰਾਂਗੇ। ਸਮਾਨ ਸਾਰਾ ਕੱਢ ਕੁੱਢ ਕੇ ਰੱਖ ਲਈਏ ਟੈਚੀ ਦੇ ਵਿੱਚੋਂ। ਤੇ ਉਹ ਤਾਂ ਟੈਚੀ 'ਚੋਂ ਤਾਂ ਮੈਂ ਮਤਲਬ ਮੰਮਾ ਨੇ ਕੱਢ ਲਿੱਤਾ ਸੀ ਸਮਾਨ, ਮੈਂ ਆਪਣੇ ਸਕੂਲ ਵਾਲੇ ਬੈਗ ਦੇ ਵਿੱਚੋਂ ਕੱਢ ਲਿਆ ਸੀਗਾ। ਤੇ ਹੁਣ ਕੱਪੜੇ ਪਾ ਦਿੱਤੇ ਨੇ, ਨੀਚੇ ਚੱਲਦੇ ਹਾਂ।
ਚੱਲਿਆ ਮੈਂ, ਕਟਿੰਗ ਕਰਾਇਆ ਮੈਂ ਫਿਰ ਉਹਨੇ, ਠੀਕ ਆ ਨਾ?
ਠੀਕ ਹੈ,
ਜ਼ਿਆਦਾ ਨੀ ਫੇਰ।
ਉਹ ਅਸੀਂ ਕਰੀਏ ਟੈਚੀ 'ਚ ਸਾਰੇ ਕੱਪੜੇ।
ਅਨਮੋਲ, ਆਪਣੇ ਕੱਪੜੇ ਵੀ ਰੱਖ ਲਏ। ਅੱਛਾ,
ਠੀਕ ਹੈ, ਮੈਂ ਆਪਣੇ ਬੈਗ ਦੇ ਵਿੱਚ ਤਾਂ ਰੱਖ ਲਏ।
ਦੂਜਾ ਫੋਨ ਤੇਰਾ ਮੈਨੂੰ ਕਿੱਥੇ ਆ?
ਆ ਸੀਗਾ ਪਿਆ।
ਦੂਸਰਾ ਫੋਨ
ਉਹ ਮੈਂ ਲੈ ਜਾਨਾ ਗਾ ਤੇ ਤੁਸੀਂ ਆਹ ਰੱਖ ਲਿਓ। ਫੋਨ ਕਰਨਾ ਹੋਇਆ ਤੇ ਕਰ ਲਿਓ, ਦੋ ਨੰਬਰ ਤੋਂ, ਠੀਕ ਆ?
ਲਓ।
ਹਾਂ, ਠੀਕ ਹੈ।
ਠੀਕ ਹੈ,
ਹਲੋ।
ਮੈਂ ਤਾਂ ਆਪਣੇ ਬੈਗ 'ਚੋਂ ਕੱਢ ਲਏ ਕੱਪੜੇ, ਇਹਦੇ ਵਿੱਚ ਵੀ ਹੈ ਮੇਰੇ ਬੈਗ,
ਹਾਂ, ਇਹਦੇ ਚ ਹੈਗਾ ਟੈਚੀ ਚ ਤੇ ਸੀ।
ਕੱਲ ਰੱਖ ਲੈਣੀ ਹੈਗੀ ਬੈਗ। ਦੇਖੋ, 7:45 ਹੋ ਗਏ ਆ।
ਸਾਰਾ ਉਥਲ ਪੁਥਲ ਜਿਹਾ ਹੋਇਆ ਨਾ। ਅਲਮਾਰੀ ਸੈੱਟ ਕਰਨ ਵਾਲੀ ਹੋ ਗਈ।
ਅਲਮਾਰੀ ਸੈੱਟ ਕਰ। ਚਲੋ, ਇਹਨਾਂ ਦੇ ਤਾਂ ਖੇਲਣ ਦਾ ਸ਼ੁਰੂ ਹੋ ਗਿਆ। ਸਿੱਧੂ ਵੀ ਲੱਗ ਗਿਆ ਇਹਨਾਂ ਦੇ ਨਾਲ ਖੇਲਣ। ਏਕਮ ਬੋਲਣ ਲੱਗ ਗਿਆ ਸਹੀ ਤਰ੍ਹਾਂ ਹੈਂ? ਚੱਲ ਤੂੰ ਕਹਿ ਹੈਲੋ ਗਾਇਸ।
Hello guys.
ਮੈਂ ਏਕਮ ਆ।
ਮੈਂ ਏਕਮ ਆ।
ਪਹਿਲਾਂ ਸਿੱਧੂ ਦੇ ਵਲੌਗ 'ਚ ਨਾ, ਜਦੋਂ ਬਹੁਤ ਛੋਟਾ ਸੀ, ਉਦੋਂ ਦਾ ਫਸਟ ਵਲੌਗ ਸੀ ਸਿੱਧੂ ਦਾ, ਉਹ 'ਚ ਐਂ ਕਹਿੰਦਾ ਸੀ, "ਹੈਲੋ ਗਾਇਸ, ਮੈਂ ਇੱਦੂ।" ਐਂ ਕਹਿੰਦਾ ਹੁੰਦਾ ਸੀ, "ਮੈਂ ਇੱਦੂ।"
ਹਾਈ।
ਤੇ ਗਾਇਸ, ਟੈਚੀ 'ਚੋਂ ਸਾਰਾ ਸਮਾਨ ਸਮੂਨ, ਬੈਗ 'ਚੋਂ ਸਾਰਾ ਸਮਾਨ ਕੱਢ ਕੇ ਜਿਹੜਾ ਹੈਗਾ ਅਲਮਾਰੀ ਦੇ ਵਿੱਚ ਰੱਖ ਲਿਆ ਹੈਗਾ। ਤੇ ਮੰਮਾ ਨੇ ਰੋਟੀਆਂ ਵੀ ਜਿਹੜੀਆਂ ਹੈਗੀਆਂ ਉਹ ਬਣਾ ਲਈਆਂ ਨੇ। ਤੇ ਹੁਣ ਮੰਮਾ ਤੇ ਚਾਚੀ ਜਿਹੜੇ ਹੈਗੇ ਉਹ ਬਾਹਰ ਬੈਠੇ ਸੀਗੇ, ਕਿਉਂਕਿ ਬਾਹਰ ਥੋੜ੍ਹੀ ਥੋੜ੍ਹੀ ਜਿਹੜੀ ਹੈਗੀ ਆ ਹਵਾ ਚੱਲ ਰਹੀ ਸੀਗੀ ਥੋੜ੍ਹੀ ਠੰਡੀ ਜੀ, ਤੇ ਇਸ ਕਰਕੇ ਅਸੀਂ ਸਾਰੇ ਬਾਹਰ ਹੀ ਬੈਠੇ ਸੀਗੇ। ਤੇ ਪਾਪਾ ਹੁਣ ਆ ਰਹੇ ਨੇਗੇ, ਪਾਪਾ ਕਟਿੰਗ ਕਰਾਉਣ ਗਏ ਹੋਏ ਸੀਗੇ। ਤੇ ਅੱਜ ਦਾ ਵਲੌਗ ਅਸੀਂ ਇੱਥੇ ਐਂਡ ਕਰਦੇ ਹਾਂ। ਜੇ ਵਲੌਗ ਵਧੀਆ ਲੱਗਿਆ ਤਾਂ ਵੀਡੀਓ ਨੂੰ ਲਾਈਕ ਕਰ ਦਿਓ। ਬਾਕੀ ਜਿਹੜੀ ਸਮਰ ਦੀਆਂ ਹੌਲੀਡੇਜ਼ ਆ ਉਹ ਵੀ ਖਤਮ ਹੋ ਗਈਆਂ ਨੇ। ਮੈਨੂੰ ਤਾਂ ਬਹੁਤ ਦੁੱਖ ਹੋ ਰਿਹਾ ਕਿ ਉਹ ਖਤਮ ਹੋ ਗਈਆਂ। ਸਾਰੇ ਬੱਚੇ ਤਾਂ ਇਹੀ ਚਾਹੁੰਦੇ ਨੇ ਕਿ ਛੁੱਟੀਆਂ ਵੱਧ ਜਾਣ, ਵੱਧ ਜਾਣ, ਕਿਉਂਕਿ ਗਰਮੀ ਬਹੁਤ ਹੋਈ ਹੋਈ ਹੈ ਨਾ, ਇਸ ਕਰਕੇ। ਮੰਮਾ ਕਹਿੰਦੇ ਕਿਤੇ ਨਹੀਂ ਗਰਮੀ ਹੋਈ ਪਈ, ਹੁਣ ਮੀਂਹ ਪੈ ਜਾਣੇ ਆ, ਬਸ ਜਾਓ ਸਕੂਲ। ਮੰਮਾ ਹੋਰਾਂ ਨੂੰ ਤਾਂ ਆਈਂ ਆ ਬਸ ਸਾਨੂੰ ਸਕੂਲ ਭੇਜਣ ਦੇ, ਵੀ ਭੇਜੋ ਇਹਨਾਂ ਨੂੰ, ਨਿਕਲੋ ਤੁਸੀਂ ਫਟਾਫਟ। ਮੰਮਾ ਹੋਰਾਂ ਐਂ ਕਹਿੰਦੇ ਨੇਗੇ। ਹੁਣ ਸਾਰੀਆਂ ਮਾਵਾਂ ਹੀ ਕਰ ਰਹੀਆਂ ਹੋਣਗੀਆਂ ਕਿ ਇਹ ਜਾਣ, ਪਰ ਦੇਖਦੇ ਛੁੱਟੀਆਂ ਵੱਧਦੀਆਂ ਜਾਂ ਨਹੀਂ ਵੱਧਦੀਆਂ ਇਹ ਤਾਂ। ਅੱਜ ਦਾ ਵਲੌਗ ਅਸੀਂ ਇੱਥੇ ਐਂਡ ਕਰਦੇ ਹਾਂ। ਜੇ ਵਲੌਗ ਵਧੀਆ ਲੱਗਿਆ ਤਾਂ ਵੀਡੀਓ ਨੂੰ ਲਾਈਕ ਕਰ ਦਿਓ। ਅਗਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਜਲਦੀ ਨੈਕਸਟ ਵਲੌਗ ਦੇ ਵਿੱਚ, ਉਦੋਂ ਤੱਕ take care and bye bye. ਆ ਕੀ ਹੋ ਰਿਹਾ? ਇਹ ਕੀ ਹੋ ਰਿਹਾ ਹੈ?